ਸਿੰਘ ਪੰਧੇਰ ਨੇ ਖੁੱਲ੍ਹੀ ਚੇਤਾਵਨੀ ਦਿੱਤੀ ਹੈ ਕਿ ਜੋ ਅੱਖ ਖਨੌਰੀ ਬਾਰਡਰ ਵੱਲ ਤੱਕੇਗੀ ਉਹ ਕੱਢ ਦਿੱਤੀ ਜਾਵੇਗੀ ਤੇ ਜੋ ਹੱਥ ਖਨੌਰੀ ਬਾਰਡਰ ਦੇ ਵੱਲ ਵਧੇਗਾ ਉਹ ਵੱਢ ਦਿੱਤਾ ਜਾਵੇਗਾ। ਸਰਵਨ ਸਿੰਘ ਪੰਧੇਰ ਨੇ ਆਖਿਆ, ਪੰਧੇਰ ਨੇ 30 ਦਸੰਬਰ ਨੂੰ ਪੰਜਾਬ ਬੰਦ ਦਾ ਐਲਾਨ ਕੀਤਾ ਹੈ। ਆਖਿਆ ਕਿ ਜੇਕਰ ਪੰਜਾਬ ਦੀ ਹੋਂਦ ਬਚਾਉਣੀ ਹੈ ਤਾਂ 30 ਦਸੰਬਰ ਨੂੰ ਪੰਜਾਬ ਬੰਦ ਰੱਖਿਆ ਜਾਏ। ਐਮਰਜੈਂਸੀ ਸੇਵਾਵਾਂ ਛੱਡ ਕੇ ਸਾਰਾ ਪੰਜਾਬ ਬੰਦ ਰਹੇਗਾ। ਸਾਰੇ ਪੰਜਾਬ ਦੇ ਵਿੱਚ ਭਾਜਪਾ ਦਾ ਵਿਰੋਧ ਕੀਤਾ ਜਾਵੇਗਾ, ਸਰਵਨ ਸਿੰਘ ਪੰਧੇਰ ਨੇ ਆਖਿਆ।
ਕੋਈ ਦੁਨੀਆ ਦੀ ਤਾਕਤ ਅੱਜ ਐਲਾਨ ਕਰਕੇ ਚੱਲੇ ਆ, ਜੇ ਖਨੌਰੀ ਬਾਰਡਰ ਨੂੰ ਕੋਈ ਅੱਖ ਉੱਠੂਗੀ ਅੱਖ ਕੱਢਾਂਗੇ, ਜੇ ਕੋਈ ਹੱਥ ਆਉਣ ਨੂੰ ਜਾਊਗਾ ਹੱਥ ਤੋੜਾਂਗੇ। ਜਗਜੀਤ ਸਿੰਘ ਡੱਲੇਵਾਲ ਨੂੰ ਸਾਨੂੰ ਮਾਰਿਆਂ ਤੋਂ ਬਗੈਰ ਕੋਈ ਵੀ ਖੜ ਨਹੀਂ ਸਕਦਾ, ਇਹ ਸਾਡਾ ਐਲਾਨ ਹੈ। ਔਰ ਪੂਰੇ ਪੰਜਾਬ ਦੇ ਵਿੱਚ ਜਿੱਥੇ ਭਾਜਪਾਈ ਨਿਕਲਣਗੇ ਉੱਥੇ ਉੱਥੇ ਵਿਰੋਧ ਕੀਤਾ ਜਾਊਗਾ। ਔਰ ਇਹ ਜਿਵੇਂ ਪੰਜਾਬ ਨੇ ਸਾਡਾ ਸਾਥ ਦਿੱਤਾ, ਅਸੀਂ 30 ਦਸੰਬਰ ਨੂੰ ਪੰਜਾਬ ਬੰਦ ਦਾ ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਸੱਦਾ ਦਿੰਦੇ ਆ ਸਾਰਿਆਂ ਨੂੰ। ਅੱਜ ਦੋਵੇਂ ਫੋਰਮ ਜਿਹੜਾ ਵਾ ਪੰਜਾਬ ਬੰਦ ਦਾ ਸੱਦਾ 30 ਸਤੰਬਰ ਨੂੰ ਦਿੰਦੇ ਆ। ਪੰਜਾਬੀਓ, ਕੁਝ ਹੋਰ ਵੀ ਘਟਿਆ 30 ਦਸੰਬਰ ਨੂੰ, 30 ਦਸੰਬਰ ਨੂੰ ਹੋਰ ਵੀ ਕੁਝ ਘਟਿਆ, ਉਹਦੇ ਲਈ ਵੀ ਤਿਆਰ ਰਹੋ, ਕਾਲ ਕਿਸੇ ਵੇਲੇ ਵੀ ਅਸੀਂ ਹੋਰ ਦੇ ਸਕਦੇ ਹਾਂ। ਹਾਂ, ਜਦੋਂ ਤੁਸੀਂ ਮੇਲਿਆਂ ਨੂੰ ਜਾਓਗੇ, ਸ਼ਹੀਦੀ ਪੁਰਬ ਨੂੰ ਜਾਓਗੇ ਫਤਿਹਗੜ੍ਹ ਸਾਹਿਬ, ਉਦੋਂ ਬਾਅਦ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਵੀ ਹਾਜ਼ਰੀ ਲਾਇਓ। ਹੁਣ ਜਿਹੜੇ ਪੰਜਾਬ ਵਾਸੀਆਂ ਨੂੰ ਬੇਨਤੀ ਆ, ਖਨੌਰੀ ਬਾਰਡਰ ਨੂੰ ਕੂਚ ਕਰੋ, ਸ਼ੰਭੂ ਬਾਰਡਰ ਨੂੰ ਕੂਚ ਕਰੋ, ਰਤਨਪੁਰਾ ਖਨੌਰੀ ਬਾਰਡਰ ਤੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਬੇਨਤੀ ਆ, ਮੈਂ ਅਪੀਲ ਕਰੂੰਗਾ ਪੰਜਾਬ ਦੇ ਗਾਇਕਾਂ ਨੂੰ, ਜਿਵੇਂ ਤੁਸੀਂ ਸਹਿਯੋਗ ਦਿੱਤਾ ਵਾ, ਜੇ ਤੁਸੀਂ ਸੋਸ਼ਲ ਮੀਡੀਆ ਤੇ ਅਪੀਲ ਕਰੋ ਪੰਜਾਬ ਬੰਦ ਦੀ, ਇਹ ਵੱਧ ਸਫਲ ਹੋਊਗਾ। ਮੈਂ ਅਪੀਲ ਕਰੂੰਗਾ ਧਾਰਮਿਕ ਸੰਸਥਾਵਾਂ ਨੂੰ, ਸਾਡੇ ਪ੍ਰਚਾਰਕਾਂ ਨੂੰ, ਸਾਡੇ ਕੀਰਤਨੀਆਂ ਨੂੰ, ਸਾਡੇ ਢਾਡੀਆਂ ਨੂੰ, ਰਾਗੀਆਂ ਨੂੰ, ਉਹ ਪੰਜਾਬ ਬੰਦ ਦੀ ਅਪੀਲ ਹਰ ਆਪਣੇ ਪ੍ਰੋਗਰਾਮ ਦੇ ਵਿੱਚ ਕਰਨ।